ਵੈਰੂ ਜੀ ਦਾ ਖਾਲਸਾ ਵੈਰੂ ਜੀ ਕੀ ਫਤਿਹ ਨਾ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਕਿ ਮੈਨੂੰ ਮਤਾ ਪੜਨ ਵਾਸਤੇ ਚੁਣਿਆ ਗਿਆ ਪਰ ਮੈਂ ਇਸ ਹਾਲ ਦੇ ਵਿੱਚ ਤਗਰੇਬਰ 1980 ਤੋ ਆ ਰਿਹਾ ਅੱਜ ਜਦ ਚੰਦੂ ਮਾਦਰੇਵਾਰਾ ਨੇ ਚਿੱਠੀ ਲਿਖੀ ਤੇ ਨਾਲ ਲਿਖੇ ਉਸਨੇ ਸਬਜਿੰਦਰਾ ਰੰਡਾਵੇ ਨੇ ਤੇ ਮੈਂ ਕਿਹਾ ਬਈ ਸਬਜਿੰਦਰਾ ਰੰਡਾਵਾ ਬੜੀਆਂ ਬੜਕਾ ਮਰਦਾ ਸੀ ਮੇਰਾ ਦਾਦਾ ਮੇਰਾ ਤਾਇਆ ਨਨਕਾਣਾ ਸਾਹਿਬ ਦੀ ਮੌਕੇ ਤੇ ਉੱਤੇ ਸ਼ਹੀਦ ਹੋਇਆ ਹਸਨ ਤੇ ਅੱਜ ਕਿਥੇ ਅਕਲ ਭਾਂ ਚਰਨ ਕਰ ਲਈ ਮੈਂ ਤੂੰ ਤੇਜਾ ਸਿੰਘ ਸਮੁੰਦਰੀ ਹਾਲ ਵਾਸਤੇ ਜਿਸ ਕਾਲੀ ਦਾਲ ਦੀ ਹੋਣ ਕਰਕੇ ਸ਼ਾਉਣੀ ਕਮੇਟੀ ਬਣੀ ਔਰ ਸ਼ਾਉਣੀ ਕਮੇਟੀ ਕਰਕੇ ਕਾਲੀ ਦਾਲ ਹੋਂ ਚ ਆਇਆ ਤੋਂ ਚਿੱਠੀ ਲਿਖ ਰਿਹਾ ਹੈ ਮੈਂ ਜਦ ਪ੍ਰਧਾਨ ਸਾਹਿਬ ਨਾਲ ਆ ਰਿਹਾ ਸੀ ਤੇ ਪ੍ਰਧਾਨ ਸਾਹਿਬ ਕਹਿੰਦੇ ਚੰਦੂ ਮਾਝ ਦਾ ਬਿਆਨ ਆਇਆ ਹੈ। ਵੇ ਇਹਨੂੰ ਪੋਸ਼ਣ ਕਰ ਦਿਓ। ਮੈਂ ਕਹ ਕੋਈ ਨਹੀਂ ਕੋਈ ਤੇਰੇ 11 ਦੀ ਜਗ੍ਹਾ 12 ਕਰ ਦੇਣਾ ਤੂੰ ਆ ਜਾ। ਇਹ ਗੱਲ ਮੈਂ ਕਹ ਦਿਆਂ। ਮੈਂ ਇਸ ਗੱਲ ਦਾ ਹਾਂ ਮੈਂ ਕਿ ਜਿਹੜੇ ਬੰਦੇ ਸਰਦਾਰ ਸੁਖਵੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਮੰਨਦੇ ਨੇ ਉਹਦੇ ਲੀਡਰਸ਼ਿਪ ਨੂੰ ਮੰਨਦੇ ਨੇ। ਉਹ ਜਦ ਮਰਜੀ ਆ ਜਾਣ ਤੇ ਨਾ ਆ ਕੇ ਇਹ ਉਹਨਾਂ ਨੂੰ ਸਾਥੀ ਨਾਲ ਲਾਣ ਗਏ ਪਰ ਜਿੰ ਪਰ ਜਿਹੜੇ ਸਰਕਾਰ ਦੇ ਅੱਡੇ ਚੜੇ ਪੈਣ ਪਾਰਟੀਆਂ ਦੇ ਚੜੇ ਪੈਣ ਮੈਂ ਸਮਝਾਵਾਂ ਉਹਨਾਂ ਤੇ ਯਕੀਨ ਕਰਨਾ ਪਾਰਟੀ ਨੂੰ ਦੁਬਾਰਾ ਕਿਸੇ ਨੁਕਸਾਨ ਤੋਂ ਤੋੜਨ ਦੀ ਗੱਲ ਹੈਗੀ ਮੈਂ ਹੁਣ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ ਕਿਉਂਕਿ ਮੈਂ ਸੰਵਿਧਾਨ ਦੇ 2-3 ਮਿੰਟ ਮੇਰੇ ਮਜੀਠਾ ਸਾਹਿਬ ਲੈ ਗਏ ਤਾਂ ਮੈਂ ਉਹ ਕੱਟ ਕਰ ਦਿਆ ਵਰਨਾ ਮੈਂ ਬੋਲਣਾ ਸੀ ਹਲੇ ਮੈਂ ਅੱਜ ਦੇ ਮਤੇ ਤੋਂ ਬਾਅਦ ਜਿਹੜੀ ਆਪਣੀ ਗੱਲ ਹੈ ਉਹ ਜੋਰ ਕਰਾਂਗਾ ਪ੍ਰਧਾਨ ਸਾਹਿਬ ਦੀ ਆਗਿਆ ਮੈਂ ਕਾਰ ਚ ਚਲਦਿਆਂ ਲੈ ਲਈ ਸੀ ਆਮਾਨਤ ਤੇ ਕਾਨੂੰਨ ਦੀ ਸਥਿਤੀ ਸੰਬੰਧੀ ਮੈਂ ਸਮਝਦਾ ਕਿ ਇਹ ਜਿਹੜਾ ਮਤਾ ਮੈਨੂੰ ਦਿੱਤਾ ਗਿਆ ਮੈਂ ਜਿਸੋ ਕੁ ਤਾਂ पीटीसी ਤੋਂ ਦਰਬਾਰ ਸਾਹਿਬ ਤੋਂ ਪ੍ਰੋਗਰਾਮ ਖਤਮ ਹੁੰਦਾ ਤਾਂ ਖਬਰਾਂ ਲਾਂਦਾ ਮੈਨੂੰ ਤਾਂ ਪਿਛਲੇ ਸਾਲ ਡੇਢ ਸਾਲ ਤੋਂ ਰੋਜ਼ ਇਹ ਜੀਆਂ ਖਬਰਾਂ ਮਿਲ ਰਹੀਆਂ ਨੇ ਕਤਲ ਹੋ ਰਹੇ ਨੇ ਢਾਕੇ ਹੋ ਰਹੇ ਨੇ ਬੰਦੂਕਾਂ ਚੱਲ ਰਹੀਆਂ ਨੇ ਜਿਹੜੇ 1907 ਤੋਂ ਲੈ ਕੇ 17 ਤੱਕ ਇਹ ਖਬਰਾਂ ਦੇਖਣ ਨੂੰ ਬਿਲਕੁਲ ਨਹੀਂ ਸੀ ਮਿਲਦੀਆਂ ਆਜੋ ਖਬਰਾਂ ਕਾਂਗਰਸ ਦੇ ਰਾਜਵੇਸ਼ ਸੁਰਉਆਂ ਹੰਤ ਹੁੰਤੈਂਤਾ ਹੋਈ ਹੈ ਅੱਜ ਦੀ ਇਹ ਕਤਰਦਾ ਪੰਜਾਬ ਵਿੱਚ ਅਮਨ ਕਾਨੂੰਨ ਦੀ ਤਰਸਯੋਗ ਹਲਤ ਹੈ ਗੈਰੀ ਚਿੰਤਾ ਦਾ ਪਕਟਾਵਾ ਕਰਦੀ ਹੈ ਇਹ ਬੜੀ ਗੰਭੀਰ ਸਥਿਤੀ ਹੈ ਕਿ ਸੂਬੇ ਵਿੱਚ ਕਾਨੂੰਨ ਰਾਜ ਖਤਮ ਹੋ ਚੁੱਕਿਆ ਹੈ ਅਤੇ ਲੁੱਟਾਂ ਖੋਹਾਂ ਕਤਲ ਫਰੋਤਿਆਂ ਦੀ ਦੌਰ ਅਨੇਵਾ ਜਾਰੀ ਦੌਰ ਅਨੇਵਾ ਜਾਰੀ ਹੈ ਇਸ ਤਰ੍ਹਾਂ ਪੋਲਾ ਚੌਕ ਨੀਅਤ ਤੇ ਥਾਣਿਆਂ ਉਪਰ ਗੰਨੇਡਾ ਨਾਲ ਹਮਰੇ ਹੋ ਰਹੇ ਹਨ ਜਿਸ ਤਰੀਕੇ ਨਾਲ ਧਾਰਮਿਕ ਸਥਾਨਾਂ ਤੇ ਰਾਜਨੀਤਿਕ ਅਸਤੀਆਂ ਨੂੰ ਟਾਰਗੇਟ ਕਰਕੇ ਵੱਡੇ ਹਮਲੇ ਕੀਤੇ ਜਾ ਰਹੇ ਹਨ ਉਸ ਤੋਂ ਸਪਸ਼ਟ ਅੰਦਾਜ਼ਾ ਲੱਗ ਜਾਂਦਾ ਹੈ ਇੱਕ ਡੂੰਗੀ ਸਾਜ਼ਿਸ਼ ਪੰਜਾਬ ਦੇ ਅਮਨ ਸ਼ਾਂਤੀ ਸੰਭਾਵਨਾ ਨੂੰ ਮੌਲ ਨੂੰ ਲੰਬੋਂ ਲਾਉਂਦੀ ਰਚੀ ਜਾ ਰਹੀ ਹੈ ਇਹਨਾਂ ਘਟਨਾਵਾਂ ਨੂੰ ਅਗਰ ਡਾਕਟਰ ਬੀ ਆਰ ਐਮ ਵੇਦਕਰ ਵਰਗੇ ਸ਼ਖਸੀਅਤ ਦੇਸ਼ ਤੇ ਮਹਾਂਸਖਸ਼ਯ ਦੇ ਬੁਤਾਂ ਨਾਲ ਲਗਾਤਾਰ ਛੇੜਛਾੜ ਨੂੰ ਜੋੜ ਕੇ ਦੇਖਿਆ ਜਾਵੇ ਤਾਂ ਸਥਿਤੀ ਹੋਰ ਵੀ ਗੁੰਝਲਦਾਰ ਬਣਦੀ ਜਾ ਰਹੀ ਹੈ ਵਿਦੇਸ਼ਾਂ ਤੋਂ ਇਹਨਾਂ ਕਟਾਵਾਂ ਸੰਬੰਧੀ ਵੀਡੀਓ ਦੇ ਕੁਝ ਦੋਸ਼ ਵਿਰੋਧੀ ਤੱਤਾਂ ਨੂੰ ਧੰਕੀਆਂ ਮਿਲ ਰਹੀਆਂ ਹਨ ਇਹ ਤੱਤਾਂ ਇਹ ਤੱਤਾਂ ਦੇ ਹੋਰ ਗੰਭੀਰ ਹੋਣ ਦੀ ਗਵਾਹੀ ਕਰ ਪਰਦੀਆਂ ਹਨ ਇਹ ਇਕਤਰਤਾ ਸੁਭਾਤ ਕੇਂਦਰ ਸਰਕਾਰ ਨੂੰ ਤਾਣਾ ਕਰਦੀ ਹੈ ਉਹ ਸਾਰਾ ਦੇਸ਼ ਸੂਬੇ ਪੰਜਾਬ ਇਹ ਫਿਰ ਤੋਂ ਹਨੇਰੇ ਵੱਲ ੱੱਕਣ ਦੀ ਕੋਸ਼ਿਸ਼ ਕਰ ਰਹੀਆਂ ਹਨ ਇਹਨਾਂ ਸ਼ਕਤੀਆਂ ਦੀ ਪਛਾਣ ਕਰਕੇ ਸਖਤ ਕਰਵਾਈ ਕਰਨ ਤੋਂ ਜੋ ਫਿਰ ਤੋਂ ਪੰਜਾਬ ਨੂੰ ਪੱਠੇ ਵਿੱਚ ਚੌਕਣ ਦੇ ਮਨਸੂਬੇ ਵੱਲ ਕੀਤੇ ਜਾ ਸਕਣ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਸਾਡਾ ਅੱਜ ਦਾ ਇਹ ਇਕੱਠ ਜਿਹੜਾ ਕਿ ਬਹੁਤ ਇਤਿਹਾਸਕ ਇਕੱਠ ਹੈਗਾ ਇਸ ਨੂੰ ਇਸ ਨਾਂ ਸਮਝੜਾ ਕੇ ਡੈਲੀਗੇਟ ਦੇ ਜਲਾਸ ਹੁੰਦੇ ਰਹੇ ਬੜੇ ਹੁੰਦੇ ਰਹੇ ਪਰ ਇਹ ਅੱਜ ਦਾ ਇਕੱਠ ਸਰਦਾਰ ਸੁਖਵੀਰ ਸਿੰਘ ਦੇ ਦ੍ਰਿੜਤਾ ਪੰਥ ਪ੍ਰਸਤੀ ਔਰ ਆਪਣੇ ਪਿਤਾ ਤੱਕ ਹੋਰ ਕਾਲੀ ਲੀਡਰਾਂ ਕੋਲੋਂ ਜੈ ਆਇਆਂ ਨੇ ਲਿਆਂ ਉਹਨਾਂ ਕਰਕੇ ਇਕੱਠ ਹੋ ਰਿਹਾ ਹੈ ਮੈਂ ਇਸ ਇਕੱਠ ਦੇ ਵਿੱਚ ਇਸ ਇਕੱਠ ਦੀ ਅਹਿਮੀਅਤ ਬਹੁਤ ਜ਼ਿਆਦਾ ਹੈ ਮੈਂ ਇਸ ਇਕੱਠ ਦੇ ਵਿੱਚ ਇੱਕ ਮਤਾ ਪਾਣਾ ਚਾਹੁੰਦਾ ਹਾਂ ਕਹ ਸਾਨੂੰ ਨਾਨਕਾ ਸਾਹਿਬ ਤੋਂ ਲੱਗ ਕਿ ਅੱਜ 75 ਸਾਲ ਹੋ ਗਏ ਨੂੰ ਇਸਨ ਦੋਸਤਾਂ ਦੇ ਵਿੱਚ ਜੇ ਗੁਰਨਾਨਕ ਵੀ ਗੱਲ ਕਰ ਰਹੀ ਹੈ ਤੇ ਪੰਜਾਬ ਨੂੰ ਔਰ ਖਾਸ ਕਰਕੇ ਸਿੱਖਾਂ ਨੂੰ ਪਾਕਿਸਤਾਨ ਦੀ ਸਰਕਾਰ ਵੀਜ਼ਾ অন ਅਰਾਈਵਲ ਦੇਵੇ ਕੋਈ ਵੀ ਸਿੱਖ ਗੁਰਨਾਨਕ ਸਾਹਿਬ ਦੇ ਦਰਸ਼ਨ ਕਰਨ ਤੋਂ ਵਾਂਝਾ ਨਾ ਰਹਾ ਜਾਵੇ ਜਿਹੜਾ ਮਤਾ ਸ਼ਰਮਾ ਜੀ ਨੇ ਪੜਿਆ ਹੈ ਮੈਂ ਸੰਦਾ ਮੈਂ ਉਹਦੀ ਜ਼ਬਰਦਸਤ ਵਾਇਦ ਕਰਦਾ ਖਾਲੀ ਇਹ ਨਹੀਂ ਹਟਖੜਾ ਕਰਤੇ ਤੇ ਕਹਿਤਾ ਇਹ ਮਤਾ ਪੰਜਾਬ ਦੀ ਜਿਹੜੀ ਆਰਥਿਕ ਸਿਚੁਏਸ਼ਨ ਨੂੰ ਬਹੁਤ ਅੱਗੇ ਲੈ ਕੇ ਜਾਏਗਾ ਇਹ ਮਤਾ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਦੁਨੀਆ ਦੇ ਚੱਲ ਰਹੇ ਹਨ ਪਾਕਿਸਤਾਨ ਦੀ ਸਰਦ ਖੁੱਲਣੀ ਚਾਹੀਦੀ ਹੈ ਵਪਾਰ ਆਸਤੇ ਵੀ ਤੇ ਧਾਰਮਿਕ ਅਦਾਰਿਆਂ ਦੇ ਦਰਸ਼ਨ ਕਰਨ ਵਾਸਤੇ ਵੀ ਅਸੀਂ ਦੇਖਣਾ ਚਾਹੁੰਦੇ ਹਾਂ ਜਿਹੜੇ ਸਾਡੇ ਧਰਮ ਗੁਜ਼ਾਰੇ ਜਿਹੜੇ ਅਸੀਂ ਛੱਡ ਕੇ ਗਿਆ ਆਜੋ ਨਾਲ ਕੀ ਹਾਲਤ ਹੈ ਜੀ ਪਰ ਮੈਂ ਇਹ ਵੀ ਅਰਚਨਾਗਾ ਸ਼ੌਣੀ ਕਮੇਟੀ ਆਪਣਾ ਇੱਕ ਡੈਲੀਗੇਸ਼ਨ ਪੰਜਾਬ ਦੇ 100 ਤੇ 65 ਗੁਰਦੁਆਰਿਆਂ ਜਿਨ੍ਹਾਂ ਚੋਂ ਪੰਜਿਆਂ ਦੇ ਦਰਸ਼ਨ ਕਰਨ ਦਿੰਦੇ ਨੇ ਟੋਟੇ-ਮੋਟੇ ਕਰਕੇ ਉਹਨਾਂ ਅਦਾਰਿਆਂ ਗੁਰਦੁਆਰਿਆਂ ਦੇ ਵੀ ਡੈਲੀਗੇਟ ਦੇ ਕੇ ਜਾਵੇ ਔਰ ਪਤਾ ਕਰਕੇ ਪ੍ਰਧਾਨ ਸਾਹਿਬ ਨੂੰ ਰਿਪੋਰਟ ਦੇਣ ਕਿ ਇਹ ਹਾਲਾਤ ਹਨ ਇਹਨਾਂ ਦੇ ਸੰਬੰਧ ਨਵਾਜ਼ ਸ਼ਰੀਫ ਨਾਲ ਸਾਹਿਬਾ ਸ਼ਰੀਫ ਨਾਲ ਬੜੇ ਅਚੇ ਨੇ ਤੇ ਅਸੀਂ ਇਹਨਾਂ ਦੀ شخصیت ਦਾ ਫਾਇਦਾ ਉੱਤੇ ਉਠਾ ਕੇ ਉਹਨਾਂ ਕੋਲੋਂ ਕੰਮ ਲਵਾਵਾਂਗੇ ਇਤਨੀ ਬੇਨਤੀ ਕਰਦਾ ਹਾਂ ਕਿ ਮੈਂ ਦਾ ਜਾਚਕ ਹੈ ਉਮੀਦ ਸਰਨਾਥ ਸਾਹਿਬ ਨੇ ਬੜੇ ਅੱਛੇ ਸੁਝਾਅ ਦਿੱਤੇ ਹੈ ਆਸ ਕਰਦਾ ਕਿ ਜਿਹੜਾ ਮਤਾ ਮੈਨੂੰ ਚੀਮਾ ਸਾਹਿਬ ਨੇ ਦਿੱਤਾ ਮੈਂ ਪੜਿਆ ਤੇ ਜਿਹੜਾ ਮੈਂ ਆਖਰੀ ਮਤਾ ਰੱਖਿਆ ਹੈ ਇਹਦੀ ਸਾਰੇ ਤੁਸੀਂ ਪੁਰਜੋਸ਼ ਨਾਲ ਸੈਤੇ ਪ੍ਰਗਟ ਕਰ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ